ਬੈਲਾਡੀਲਾ ਪੁੱਜਣ ਵਿੱਚ ਹਾਲੇ ਕਾਫੀ ਸਮਾਂ ਸੀ ਕਿ ਚੀਂ ਦੀ ਕੰਨਾਂ ਨੂੰ ਚੁੱਭਦੀ ਜਿਹੀ ਆਵਾਜ਼ ਨਾਲ ਗੱਡੀ ਦੇ ਪਹੀਏ ਫਿਸਲਦੇ ਹੋਏ ਅਚਾਨਕ ਕਿਨਾਰੇ ਦੀ ਕੱਚੀ ਮਿੱਟੀ ਉੱਤੇ ਭਾਰੀ ਝਟਕੇ ਨਾਲ ਧੱਸ ਗਏ। ਡਰਾਈਵਰ ਦੇ ਚਿਹਰੇ ਉੱਤੇ ਹਵਾਈਆਂ ਉੱਡਣ ਲੱਗੀਆਂ। ਬੋਨਟ ਖੋਲ੍ਹ ਕੇ ਟਾਰਚ ਹੱਥ ਵਿੱਚ ਫੜੀ ਬੜੀ ਦੇਰ ਉਹ ਕੋਸ਼ਿਸ਼ ਕਰਦਾ ਰਿਹਾ, ਪਰ ਜਦੋਂ ਗੱਡੀ ਠੀਕ ਹੋਣ ਦੇ ਕੋਈ ਆਸਾਰ ਨਜ਼ਰ ਨਾ ਆਏ, ਦੂਰ ਕਿਧਰੇ ਬਹੁਤ ਦੂਰ ਜੰਗਲ ਦੇ ਆਖਰੀ ਸਿਰੇ ਉੱਤੇ ਅੱਗ ਬਲਣ ਦੀ ਰੌਸ਼ਨੀ ਦਿਸੀ। ਗੱਡੀ ਬੰਦ ਕਰਕੇ ਉਸੇ ਦਿਸ਼ਾ ਵੱਲ ਤੁਰਨ ਲੱਗ ਪਏ ਤੇ ਹੌਲੀ-ਹੌਲੀ ਅੱਗੇ ਵਧਦੇ ਪਗਡੰਡੀ ਤੀਕ ਆ ਗਏ। ਉਹਨਾਂ ਦੇ ਨਾਲ ਹੀ ਕੁਝ ਆਦੀਵਾਸੀ ਵੀ ਆ ਗਏ। ਡਰਾਈਵਰ ਦੇ ਹੱਥ ਉੱਤੇ ਚੋਟ ਲੱਗ ਗਈ ਸੀ ਤੇ ਲਹੂ ਵਗਣਾ ਬੰਦ ਨਹੀਂ ਸੀ ਹੋ ਰਿਹਾ। ਥੋੜ੍ਹੀ ਬਹੁਤੀ ਗੱਲਬਾਤ ਤੋਂ ਬਾਅਦ ਉਹ ਸਾਨੂੰ ਉਸ ਝੌਂਪੜੀ ਵਿੱਚ ਲੈ ਗਏ ਜਿੱਥੇ ਹਲਕੀ-ਹਲਕੀ ਰੌਸ਼ਨੀ ਦੂਰੋਂ ਹੀ ਚਮਕ ਰਹੀ ਸੀ। ਬਾਂਸ ਦੀਆਂ ਖਪਚੀਆਂ ਦਾ ਇੱਕ ਡੰਡਾ ਜਿਹਾ ਦਰਵਾਜ਼ਾ ਅਣਖੁੱਲ੍ਹਾ ਸੀ। ਦੀਵਾਰ ਵੱਲ ਮੂੰਹ ਕਰਕੇ ਇੱਕ ਪਰਛਾਵਾਂ ਜਿਹਾ ਮੇਜ਼ ਉੱਤੇ ਸਿਰ ਟਿਕਾਈ ਕੁਰਸੀ ਉੱਤੇ ਬੈਠਾ ਦਿਸਿਆ। ਮੈਂ ਆਪਣੇ ਆਪ ਹੀ ਕੁਝ ਕਦਮ ਅੱਗੇ ਸਰਕਿਆ। ਮੇਰੇ ਹੋਠਾਂ ਵਿੱਚੋਂ ਅਚਾਨਕ ਹੀ ਨਿਕਲਿਆ, "ਮੀਹਾ, ਤੂੰ?" ਤੂੰ ਉਸੇ ਤਰ੍ਹਾਂ ਸ਼ਾਂਤ ਸਥਿਰ ਖਲੋਤੀ ਰਹੀ ਸੀ। ਮੈਂ ਹੈਰਾਨ ਪਰੇਸ਼ਾਨ ਤੇਰੇ ਮੁਰਝਾਏ ਮੁਖੜੇ, ਸੁੰਨੀਆਂ ਸੁੱਕੀਆਂ ਅੱਖਾਂ, ਸੇਵੀਆਂ ਵਾਂਗ ਉਲਝੀਆਂ ਲਿਟਾਂ ਜਿਹੇ ਤੇਰੇ ਵਾਲਾਂ ਨੂੰ ਵੇਖਦਾ ਰਿਹਾ। ਸੱਚੀ ਤੂੰ ਕਿੰਨੀ ਕਮਜ਼ੋਰ ਲੱਗ ਰਹੀ ਸੀ।